ਅੱਜ ਦਾ ਦਿਨ ਵਿਧਾਨ ਸਭਾ ਹਲਕਾ ਮੋਗਾ ਵਾਸਤੇ ਵਡਭਾਗਾ ਦਿਨ ਆ। ਮੇਰੇ ਸਤਿਕਾਰਯੋਗ ਵੱਡੇ ਭਰਾ ਦੀਪਿੰਦਰ ਸਿੰਘ ਸੰਧੂ, ਸਾਬਕਾ councillor corporation Moga, municipal corporation Moga, general ਸਕੱਤਰ ਵਿਧਾਨ ਸਭਾ ਹਲਕਾ ਮੋਗਾ ਸ਼ਹਿਰੀ ਅਤੇ ਮੇਰੇ ਛੋਟੇ ਵੀਰ ਗੋਵਰਧਨ ਪੋਪਲੀ ਜੀ, ਅਬਜ਼ਰਵਰ ਵਿਧਾਨ ਸਭਾ ਹਲਕਾ ਮੋਗਾ ਤੇ ਐਕਸ ਐਮਸੀ ਸਮੇਤ ਉਹਨਾਂ ਦੀ ਧਰਮ ਪਤਨੀ ਜੋ ਮੌਜੂਦਾ ਐਮਸੀ ਆ ਉਹਨਾਂ ਦੇ ਅਤੇ ਤਿੰਨ ਕੌਂਸਲਰ ਆਮ ਆਦਮੀ ਪਾਰਟੀ ਦੇ, ਜੋ ਮੌਜੂਦਾ ਸਰਕਾਰ ਦੇ ਵਿੱਚ, ਮੌਜੂਦਾ ਜਿਹੜੀ ਕਾਰਪੋਰੇਸ਼ਨ ਆ ਉਹਦੇ ਵਿੱਚ, ਜੋ ਹੁਣ ਅੱਜ ਐਜ਼ ਏ ਮੇਅਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੋਲਡ ਆ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵਿੱਚ, ਉਹਨਾਂ ਦੇ ਤਿੰਨ ਕੌਂਸਲਰ ਜੋ ਕਿ ਮੌਜੂਦਾ ਕੌਂਸਲਰ ਨੇ ਐਮਸੀ ਦੇ ਮੋਗਾ ਕਾਰਪੋਰੇਸ਼ਨ ਦੇ, ਉਹਦੇ ਵਿੱਚ ਗੌਰਵ ਗੁਪਤਾ ਜੀ, ਗੁੱਡੂ ਜੀ, ਬਹੁਤ ਮੇਰਾ ਛੋਟਾ ਵੀਰ ਸਤਿਕਾਰਯੋਗ ਆ, ਤੇ ਆਪਣੀ ਸਪਨਾ ਦੇਵੀ ਜੀ ਤੇ ਇੱਕ ਰੇਣੁਕਾ ਜੀ, ਰੇਣੁਕਾ ਬਾਲੀ ਜੀ ਜਿਹੜੀ ਮੌਜੂਦਾ ਐਮਸੀ ਆ, ਸਮੇਤ ਉਹਨਾਂ ਦੇ ਪਤੀ ਬਿੱਟੂ ਜੀ ਅਤੇ ਸਪਨਾ ਦੇਵੀ ਜੀ ਦੇ ਜਿਹੜੇ ਮੌਜੂਦਾ ਐਮਸੀ ਆ ਉਹਨਾਂ ਦਾ ਬੇਟਾ ਸਾਹਿਲ, ਇਹ ਸਾਰੇ ਜਿਹੜੇ ਤਿੰਨੇ ਗੌਰਵ ਕੁਮਾਰ ਗੁਪਤਾ, ਰੇਣੁਕਾ ਜੀ ਤੇ ਸਪਨਾ ਜੀ, ਇਹ ਤਿੰਨੇ ਮੌਜੂਦਾ ਐਮਸੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਜੋ ਕਿ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਗ੍ਰਹਿ ਵਿਖੇ ਪਿੰਡ ਬਾਦਲ ਜਾ ਕੇ ਸਰਦਾਰ ਬਾਦਲ ਸਾਹਿਬ ਵੱਲੋਂ ਜਿਹੜਾ ਇਹਨਾਂ ਨੂੰ ਸਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ, ਸਰੋਪਾ ਦੇ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਗਿਆ। ਤੇ ਇਹਨਾਂ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ। ਤੇ ਅੱਜ ਜੋ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ, ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਜੋ ਮੌਜੂਦਾ ਲੋਕ ਸਭਾ ਕੈਂਡੀਡੇਟ ਆ ਫਰੀਦਕੋਟ ਦਾ ਰਾਜਵਿੰਦਰ ਸਿੰਘ, ਉਹਦੇ ਹੱਥ ਮਜ਼ਬੂਤ ਕਰਾਂਗੇ ਤੇ ਉਹਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ। ਅੱਜ ਸਾਰਿਆਂ ਨੇ ਇਕੱਤਰ ਹੋ ਕੇ ਇੱਕ ਤਰ੍ਹਾਂ ਨਾਲ ਆਪਣੀ ਵਚਨਬੱਧਤਾ ਦੁਹਰਾਈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਆ ਉਹ ਬਣਨ ਦੇ ਵਿੱਚ ਪੂਰਾ ਵੱਧ ਤੋਂ ਵੱਧ ਯੋਗਦਾਨ ਜਿਹੜਾ ਉਹ ਅਸੀਂ ਸਾਰੇ ਜਣੇ ਰਲ ਮਿਲ ਕੇ ਪਾਵਾਂਗੇ। ਤੇ ਸ਼ਹਿਰ ਦੀ ਤਰੱਕੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪਹਿਲਾਂ ਹੋਈ ਸੀ ਤੇ ਅਗਾਂਹ ਭਵਿੱਖ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੋਗਾ ਸ਼ਹਿਰ ਦੀ ਜਿਹੜੀ ਆ ਉਹ ਤਰੱਕੀ ਕਰਾਊਗੀ।